ਟੀਮ ਹਿਊਮਨ ਸਰਵਿਸ ਸੋਸਾਇਟੀ ਨੇ ਨਸ਼ੇ ਖਿਲਾਫ ਕੈਰੀਅਰ ਅਕੈਡਮੀ ਸਕੂਲ ਭਾਦਸੋਂ ਰੋਡ ਪਟਿਆਲਾ ਦੇ ਵਿੱਚ ਸੈਮੀਨਾਰ ਕੀਤਾ। ਟੀਮ ਹਿਊਮਨ ਸਰਵਿਸ ਸੋਸਾਇਟੀ ਪੰਜਾਬ ਦੇ ਵੱਲੋਂ ਨਸ਼ੇ ਖਿਲਾਫ ਪੂਰੇ ਪੰਜਾਬ ਵਿੱਚ ਜਾਗਰੂਕ ਰੈਲੀਆਂ ਤੇ ਸਕੂਲ ਕਾਲਜਾਂ ਵਿੱਚ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਲਈ ਤਹਿਤ ਭਾਦਸੋਂ ਰੋਡ ਕੈਰੀਅਰ ਅਕੈਡਮੀ ਸਕੂਲ ਵਿੱਚ ਵੀ ਬੱਚਿਆਂ ਨੂੰ ਨਸ਼ੇ ਖਿਲਾਫ ਤੇ ਨਸ਼ੇ ਦੇ ਬੁਰੇ ਪ੍ਰਭਾਵ ਦੀ ਜਾਣਕਾਰੀ ਦਿੱਤੀ ਗਈ।
ਕਰਦੇ ਹਾਂ। ਜੋ ਨਸ਼ਾ ਕਰੇਗਾ ਜਾਂ ਗੋਲੀ ਕੈਪਸੂਲ ਖਾਏਗਾ, ਆਪਣੇ ਅੰਦਰ ਨੁਕਸਾਨ ਹੁੰਦਾ ਹੈ ਆਪਣਾ। ਤੁਸੀਂ ਜੋ ਮਾਂ-ਬਾਪ ਦਾ ਭਵਿੱਖ ਹੋ, ਮਾਂ-ਬਾਪ ਤੁਹਾਨੂੰ ਪੜ੍ਹਾ ਲਿਖਾ ਰਹੇ ਨੇ, ਉਹਨਾਂ ਦੇ ਸੁਪਨੇ ਨੂੰ ਪੂਰਾ ਕਰਨ ਵਾਸਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ, ਕਿਉਂਕਿ ਨਸ਼ਾ ਇੱਕ ਐਸੀ ਲਾਨਤ ਹੈਗੀ ਆ ਵੀ ਪੀੜ੍ਹੀਆਂ ਦੀ ਪੀੜ੍ਹੀਆਂ ਨਸ਼ਾ ਕਰ ਦਿੰਦੀ ਹੈ। ਇਹ ਇੱਕ ਸਟਾਰਟਿੰਗ ਹੁੰਦੀ ਆ ਸ਼ੌਂਕ ਵਾਸਤੇ ਵੀ ਆ ਬੀਅਰ ਪੀ ਲਈਏ ਜਾਂ ਕੁਛ ਕੈਪਸੂਲ ਗੋਲੀ ਹੈ ਨਾ, ਸਟਾਰਟਿੰਗ ਗੰਦਾ ਬੰਦਾ ਜਲਦੀ ਕਰਦਾ ਅਡੋਪਟ। ਮਤਲਬ ਤੁਸੀਂ ਇਸ ਚੀਜ਼ ਨੂੰ ਦੂਰ ਰਹਿਣਾ ਹੈ ਤੇ ਨਸ਼ੇ ਤੋਂ ਖਿਲਾਫ ਕੋਈ ਵੀ ਕੰਮ ਨਹੀਂ ਕਰਨਾ। ਆਪਣੇ ਮਾਂ-ਬਾਪ ਦੀ ਸਭ ਤੋਂ ਪਹਿਲਾਂ ਰਿਸਪੈਕਟ ਕਰੋ। ਅੱਜ ਤੁਹਾਡੇ ਗੁਰੂ ਨੇ, ਪ੍ਰਿੰਸੀਪਲ ਮੈਮ ਤੇ ਜੋ ਵੀ ਤੁਹਾਨੂੰ ਟੀਚਰ ਨੇ, ਗੁਰੂ ਤੋਂ ਬਾਅਦ, ਮਾਂ-ਬਾਪ ਤੋਂ ਬਾਅਦ ਇਹ ਗੁਰੂ ਹੁੰਦੇ ਹਨ। ਜੇ ਤੁਹਾਨੂੰ ਅੱਜ ਪੜ੍ਹਾ ਲਿਖਾ ਰਹੇ ਨੇ, ਤੁਹਾਨੂੰ ਇਸ ਸਟੈਂਡ ਤੇ ਲੈ ਕੇ ਆਏ ਨੇ, ਉਹ ਸਿਰਫ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਆਪਣੇ ਮਾਂ-ਬਾਪ ਤੇ ਗੁਰੂ ਦੀ ਇੱਜ਼ਤ ਕਰੋ। ਤੇ ਵੈਸੇ ਵੀ ਤੁਹਾਡਾ ਡਿਸਪਲਿਨ ਦੇਖ ਕੇ ਪਤਾ ਹੀ ਲੱਗਦਾ, ਤੁਸੀਂ ਸਕੂਲ ਬਹੁਤ ਵਧੀਆ ਤੁਹਾਡਾ ਕੈਰੀਅਰ ਅਕੈਡਮੀ, ਤੁਹਾਡਾ ਕੈਰੀਅਰ ਬਣਾਉਣ ਵਾਸਤੇ ਹੀ ਤੁਹਾਡੇ ਮਾਂ-ਬਾਪ ਤੇ ਸਕੂਲ ਤੁਹਾਡਾ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਬਟ ਤੁਹਾਨੂੰ ਵੀ ਆਪਣੀ ਕੋਸ਼ਿਸ਼ ਮਜ਼ਬੂਤ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਨਾਮ ਰੋਸ਼ਨ ਕਰੋ ਤੇ ਵੱਡੀਆਂ ਵੱਡੀਆਂ ਸੀਟਾਂ ਤੇ ਜਾਓ। ਤੁਹਾਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਦਾ ਤੇ ਬਹੁਤ ਡਿਸਪਲਿਨ ਵਾਲੇ ਬੰਦੇ ਹੋ। ਤੁਹਾਡੀ ਫੇਸ ਤੋਂ ਵੈਲਿਊ ਤੋਂ ਪਤਾ ਲੱਗ ਰਿਹਾ ਹੈ, ਕੋਈ ਵੀ ਉਰੇ ਮੁੰਡਾ ਨਸ਼ਾ ਪੱਤਾ ਨਹੀਂ ਕਰਦਾ। ਬੱਚੇ ਦੇ ਸਾਨੂੰ ਡੇਲੀ ਅਸੀਂ ਦੇਖਦੇ ਹਾਂ। ਬਾਕੀ ਕੋਈ ਕਰਦਾ ਜਾਂ ਕੁਝ ਤੁਹਾਨੂੰ ਪਤਾ ਲੱਗਦਾ, ਤੁਸੀਂ ਕਿਸੇ ਨੇ ਮੂਹਰੇ ਨਹੀਂ ਜਾਣਾ, ਸਿਰਫ ਪ੍ਰਿੰਸੀਪਲ ਮੈਮ ਨੂੰ ਨੰਬਰ ਦਿਓ ਜਾਂ ਸਾਡਾ ਨੰਬਰ ਲੈ ਲਿਓ, ਸਾਨੂੰ ਦੱਸਣਾ, ਕਿਉਂਕਿ ਇਸ ਏਰੀਏ 'ਚ ਮੈਂ ਥੋੜ੍ਹਾ ਸਰਵੇ ਕੀਤਾ ਸੀ, ਉਰੇ ਹੈ ਥੋੜ੍ਹਾ ਬਹੁਤਾ ਨਸ਼ੇ ਦੀ ਮਾਰ। ਇੱਧਰ ਥਾਣਾ ਸਾਡੇ SHO brother ਹੈ, ਇਸ ਟਾਈਮ ਮੇਰਾ CIA brother SHO ਲੱਗਿਆ, ਤੁਹਾਡੇ ਨਾਲ ਪੂਰਾ ਸਪੋਰਟ ਕਰਾਂਗੇ। SSP ਮਤਲਬ ਉਹਨੂੰ ਬੱਚਿਆਂ ਨੂੰ ਜ਼ਿਆਦਾ ਪਤਾ ਹੁੰਦਾ। ਜਦੋਂ ਕੋਈ ਨਸ਼ਾ ਕਰਕੇ ਆਉਂਦਾ ਨਾ, ਸਭ ਤੋਂ ਪਹਿਲਾਂ ਤਾਂ ਆਪਣੇ ਫਰੈਂਡਸ ਨੂੰ ਪਤਾ ਲੱਗਦਾ, ਮੇਰਾ ਨਾਲ ਫਰੈਂਡ ਕੀ ਖਾ ਲਿਆ ਜਾਂ ਪੀ ਗਿਆ ਨਾ, ਤੇ ਮਾਂ-ਬਾਪ ਨੂੰ ਪਤਾ ਲੱਗਦਾ। ਫਿਰ ਅਗਲਾ ਲੁਕੋ ਲੈਂਦਾ, ਛੱਡ ਪਰੇ, ਸੁਧਰ ਜਾਏਗਾ, ਸੁਧਰ ਜਾਏਗਾ। ਸੁਧਰ ਦੀ ਜਗ੍ਹਾ ਉਹ ਡਬਲ ਵਿਗੜ ਜਾਂਦਾ। ਜਦੋਂ ਇੰਨਾ ਕੁ ਵਿਗੜ ਜਾਂਦਾ ਵੀ ਉਹਦਾ ਇਲਾਜ ਹੀ ਨਹੀਂ ਹੁੰਦਾ ਦੁਬਾਰਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਾਂਗਾ, ਨਸ਼ੇ ਤੋਂ ਬਚ ਕੇ ਰਹੀਓ ਤੇ ਸਾਡੇ ਲਾਇਕ ਕੋਈ ਪੰਜਾਬ ਦੇ ਵਿੱਚ ਕੋਈ ਵੀ ਸੇਵਾ ਹੋਵੇ, ਟੀਮ ਹਿਊਮਨ ਸੋਸਾਇਟੀ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਤੁਹਾਡੇ ਨਾਲ ਤੁਹਾਡਾ ਹਮੇਸ਼ਾ ਖੜਾਂਗਾ। ਬਾਕੀ ਤੁਹਾਨੂੰ ਮਿਲ ਕੇ ਬਹੁਤ ਅੱਛਾ ਲੱਗਿਆ। Thank you, ਧੰਨਵਾਦ।